ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀ ਖਾਨਾ। ਤੁਸੀਂ ਸੋਚ ਰਹੇ ਹੋਵੋਗੇ ਦਬੜੀ ਖਾਨੇ ਵਾਲੇ ਨੂੰ ਕਿਵੇਂ ਘੇਰੀ ਖੜੇ ਆ ਕਿਸਾਨ। ਉਹ ਭਰਾਵੋ, ਇਹ ਮੇਰੇ ਪਿੰਡ ਨਹੀਂ ਆਏ, ਮੈਂ ਇਹਨਾਂ ਦੇ ਪਿੰਡ ਆਇਆ ਤੇ ਇਹਨਾਂ ਨੇ ਮੈਨੂੰ ਘੇਰਿਆ ਨਹੀਂ, ਮੈਂ ਇਹਨਾਂ 'ਚ ਆ ਕੇ ਘਿਰਿਆ। ਪਿੰਡ ਹੈਗਾ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ। ਤੇ ਇਸ ਪਿੰਡ ਦੇ ਵਿੱਚ ਇਸ ਵਾਰ 60-65 ਕਿੱਲੇ ਕਣਕ ਗਿਆਨ ਵਿਧੀ ਤਹਿਤ mulching ਵਾਲੀ ਤਕਨੀਕ ਨਾਲ ਬੀਜੀ ਗਈ ਹੈ। ਤੇ ਪਿਛਲੇ ਵਰੇ ਦੀ ਜੇ ਮੈਂ ਗੱਲ ਕਵਾਂ ਤਾਂ ਇਸ ਪਿੰਡ ਦੇ ਵਿੱਚ ਮੇਰੇ ਖਿਆਲ 'ਚ ਪ੍ਰਧਾਨ ਜੀ ਤੁਹਾਡਾ ਹੀ ਸੀ 1.5 ਏਕੜ।
ਹਾਂ ਜੀ, ਕਿੱਲਾ ਕਿੱਲਾ ਜੀ।
1 ਏਕੜ ਦੇ ਵਿੱਚ mulching ਵਾਲੀ ਕਣਕ ਬੀਜੀ ਗਈ ਸੀ। ਬਾਈ ਜੀ ਨਿਰਮਲ ਸਿੰਘ ਹੋਣੀ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ BKU Qadian. ਇਹਨਾਂ ਨੇ ਤਜਰਬੇ ਦੇ ਤੌਰ ਤੇ ਮੇਰੀ ਇੱਕ ਵੀਡੀਓ ਦੇਖਣ ਤੋਂ ਬਾਅਦ 1 ਏਕੜ ਕਣਕ mulching ਵਾਲੀ ਤਕਨੀਕ ਨਾਲ ਬੀਜੀ ਸੀ। ਉਹ ਵੀਡੀਓ ਵੀ ਆਪਣੇ ਚੈਨਲ ਤੇ ਮੌਜੂਦ ਆ, ਤੁਸੀਂ ਦੁਬਾਰਾ ਵੀ ਦੇਖ ਸਕਦੇ ਹੋ। ਤੇ ਉਹ ਤਜਰਬਾ ਸਫਲ ਹੋਇਆ ਤੇ ਉਸ ਤੋਂ ਉਤਸ਼ਾਹਿਤ ਹੋ ਕੇ ਪ੍ਰਧਾਨ ਜੀਆਂ ਨੇ 35-36 ਕਿੱਲੇ ਆਪਣਾ ਵਾਹਣ ਤੇ ਹੋਰ ਜਿਹੜੇ ਕਿਸਾਨ ਇਹਨਾਂ ਦੇ ਨਾਲ ਜੁੜ ਕੇ ਇਸ ਕੰਮ ਨੂੰ ਕਰਨ ਲਈ ਜਿਨ੍ਹਾਂ ਨੇ ਹੌਸਲਾ ਫੜਿਆ, ਸਾਰੀ ਮਿਲਾ ਕੇ ਕੋਈ 60-65 ਕਿੱਲੇ ਇਸ ਵਾਰ ਇਸ ਪਿੰਡ ਦੇ ਵਿੱਚ ਬਿਨਾਂ ਅੱਗ ਲਾਏ, ਬਿਨਾਂ ਵਾਹਣ ਵਾਹੇ, ਬਿਨਾਂ ਪਰਾਲੀ ਫੂਕੇ, ਬਿਨਾਂ ਕੋਈ ਭਾਰੀ ਮਸ਼ੀਨ ਦਾ ਇਸਤੇਮਾਲ ਕੀਤੇ ਕਣਕ ਬੀਜੀ ਗਈ ਹੈ। ਤੇ ਇਹ ਜਿਹੜਾ ਵਾਹਣ ਹੈ, ਇਹ ਵਾਹਣ ਪੂਰਾ 5 ਏਕੜ ਵਾਹਣ ਹੈ ਜਿੱਥੇ ਆਪਾਂ ਖੜੇ ਆ। ਤੇ ਬਾਈ ਜੀ ਵੀਰ ਭਾਨ ਸਿੰਘ ਹੁਣਾਂ ਦਾ ਵਾਹਣ ਹੈ। ਤੇ ਇਹਨਾਂ ਨੇ ਪ੍ਰਧਾਨ ਜੀ ਤੋਂ ਪ੍ਰੇਰਨਾ ਲੈ ਕੇ ਜਿਹੜਾ ਹੈਗਾ 5 ਏਕੜ ਦੇ ਵਿੱਚ mulching ਵਾਲੀ ਕਣਕ ਬੀਜਣ ਦਾ ਹੌਸਲਾ ਕੀਤਾ। ਤੇ ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਕੁੱਲ ਮਿਲਾ ਕੇ ਇਹਨਾਂ ਦਾ ਤਜਰਬਾ ਕਿਵੇਂ ਰਿਹਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਵੀਰਭਾਨ ਸਿੰਘ ਜੀ, ਪ੍ਰਧਾਨ ਜੀਆਂ ਨੇ ਪਿਛਲੇ ਸਾਲ ਕਿੱਲਾ ਬੀਜਿਆ, ਐਤਕੀ 35-36 ਕਿੱਲੇ ਬੀਜ ਲਏ। ਤਾਂ ਤੁਸੀਂ ਇਹਨਾਂ ਨਾਲ ਰਾਬਤੇ ਚ ਆਏ ਤਾਂ ਤੁਸੀਂ ਵੀ 5 ਕਿੱਲੇ ਇਦਾਂ ਬੀਜੇ।
ਹਾਂਜੀ।
ਇਹਦਾ ਵੱਡਾ ਕਾਰਨ ਕੀ ਹੈ ਇਸ ਤਰ੍ਹਾਂ ਕਣਕ ਬੀਜਣ ਦਾ ਤੁਹਾਡਾ?
ਕਾਰਨ ਜੀ ਇੱਕ ਤਾਂ ਸਾਡਾ ਖਰਚਾ ਘਟਦਾ, ਇੱਕ ਅੱਗ ਨਹੀਂ ਲਾਉਣੀ ਪੈਂਦੀ।
ਜੀ, ਅੱਗ ਨਹੀਂ ਲਾਉਣੀ ਪੈਂਦੀ।
ਹਾਂ, ਅੱਗ ਤੋਂ ਬਚਦੇ ਆ ਖੇਤ।
ਤੇ ਜਦੋਂ ਖੇਤ ਅੱਗ ਤੋਂ ਬਚਦੇ ਆ ਤਾਂ ਸਭ ਤੋਂ ਵੱਡਾ ਫਾਇਦਾ ਕਿਸੇ ਸਰਕਾਰ ਦਾ ਹੁੰਦਾ ਕਿ ਕਿਸੇ ਅੱਗ ਲਵਾਊ ਜਥੇਬੰਦੀ ਦਾ ਹੁੰਦਾ ਕਿ ਖੇਤ ਦਾ ਹੁੰਦਾ?
ਨਹੀਂ, ਆਪਣੇ ਸਾਰਿਆਂ ਦਾ ਹੀ ਹੁੰਦਾ ਜੀ।
ਆਪਣੇ ਸਾਰਿਆਂ ਦਾ ਹੁੰਦਾ।
ਹਾਂਜੀ ਹਾਂਜੀ।
ਦੇਖੋ, ਕਈ ਜਥੇਬੰਦੀਆਂ ਮੈਂ ਦੇਖੀਆਂ ਵੀ ਡੰਡੇ 'ਚ ਝੰਡਾ ਪਾ ਕੇ ਖੇਤ 'ਚ ਖੜ ਕੇ ਅੱਗ ਲਵਾਉਂਦੀਆਂ ਰਹੀਆਂ, ਠੀਕ ਹੈ। ਜੇ ਅਸੀਂ ਪਰਾਲੀ ਨੂੰ ਵਿੱਚ ਰੱਖ ਕੇ ਆਪਣਾ ਵਾਹਣ ਦੇ ਵਿੱਚ ਕਣਕ ਬੀਜਦੇ ਆ ਤਾਂ ਉਹਦੇ ਨਾਲ ਸਭ ਤੋਂ ਵੱਡਾ ਫਾਇਦਾ ਸਾਡੀ ਜ਼ਮੀਨ ਦਾ ਹੁੰਦਾ। ਜ਼ਮੀਨ ਨੂੰ ਫਾਇਦਾ ਪਹੁੰਚਦਾ ਤਾਂ ਫਸਲ ਨੂੰ ਆਪਣੇ ਆਪ ਹੀ ਪਹੁੰਚਦਾ। ਤੇ ਜੇ ਫਸਲ ਨੂੰ ਫਾਇਦਾ ਪਹੁੰਚੇਗਾ ਤਾਂ ਉਹ ਫਾਇਦਾ ਆਖਰ ਦੇ ਵਿੱਚ ਕਿਹਨੂੰ ਹੋਏਗਾ?
ਕਿਸਾਨ ਨੂੰ ਹੋਏਗਾ।
ਹਾਂਜੀ।
ਜੈਸੀ ਜ਼ਮੀਨ ਵੈਸੀ ਫਸਲ ਤੇ ਜੈਸੀ ਫਸਲ ਵੈਸੀ ਨਸਲ, ਠੀਕ ਹੈ। mulching ਵਾਲੀ ਕਣਕ ਜਦੋਂ ਆਪਾਂ ਬੀਜਦੇ ਆ, ਇੱਕ ਤਾਂ ਪਰਾਲੀ ਨਹੀਂ ਸੜਦੀ, ਹਵਾ 'ਚ ਧੂੰਆਂ ਨਹੀਂ ਰਲਦਾ, ਜ਼ਹਿਰੀਲਾ ਮਾਦਾ ਹਵਾ 'ਚ ਨਹੀਂ ਰਲਦਾ, ਧਰਤੀ ਦੀ ਹਿੱਕ ਨਹੀਂ ਫੁੱਕਦੀ, ਤੇ ਨਾਲ ਹੀ ਕਣਕ ਜਿਹੜੀ ਹੈਗੀ ਆ ਬਹੁਤ ਸੋਹਣੇ ਤਰੀਕੇ ਨਾਲ ਇਸ ਵਾਹਣ 'ਚ ਉੱਗ ਆਉਂਦੀ ਆ। ਉਸ ਤੋਂ ਬਾਅਦ ਜਿੱਥੇ ਦੂਜੀਆਂ ਕਣਕਾਂ ਨੂੰ 6-6 ਪਾਣੀ ਲੱਗ ਜਾਂਦੇ ਆ, ਇਹ ਤਿੰਨ ਕੁ ਪਾਣੀਆਂ ਦੇ ਨਾਲ ਹੀ ਇਹ ਕਣਕ ਸਿਰੇ ਲੱਗ ਜਾਂਦੀ ਆ, ਪਾਣੀ ਵੀ ਬਚਦਾ। ਸੋ ਬਾਈ ਜੀ 5 ਏਕੜ ਤੁਸੀਂ ਦੱਸਿਆ, ਵੈਰਾਈਟੀ ਕਿਹੜੀ ਹੈ ਬਾਈ ਜੀ ਆਪਣੀ?
ਵੈਰਾਈਟੀ 826 ਹੈ ਜੀ।
826 ਆ। ਤੇ ਕਿਹੜੇ ਮਹੀਨੇ ਬੀਜੀ ਸੀ, ਕੋਈ ਡੇਟ ਡੂਟ ਯਾਦ?
ਇਹ ਮੰਨ ਲਓ ਜੀ ਅਸੀਂ 22 ਕੁ ਤਰੀਕ ਨੂੰ ਬੀਜੀ ਹੈ, ਨਵੰਬਰ ਨੂੰ ਬੀਜੀ।
22 ਨਵੰਬਰ ਦੇ ਆਸੇ-ਪਾਸੇ, 22 ਨਵੰਬਰ ਦੇ ਆਸੇ-ਪਾਸੇ ਇਹ ਕਣਕ ਬੀਜੀ ਗਈ ਆ।
ਹਾਂਜੀ
ਤੇ ਬਾਈ ਇੱਕ ਚੀਜ਼ ਹੋਰ ਧਿਆਨ 'ਚ ਕਰ ਲਓ, 22 ਨਵੰਬਰ ਨੂੰ ਇਹ ਕਣਕ ਬੀਜੀ ਗਈ ਆ ਤੇ ਉਦੋਂ ਬਾਅਦ ਚੱਲ ਸੋ ਚੱਲ ਸੂਰਜ ਨਿਕਲਣ ਦਾ ਨਾਮ ਹੀ ਨਹੀਂ ਲਿਆ। ਪਿਛਲਾ ਇੱਕ ਮਹੀਨਾ ਤਾਂ ਸੂਰਜ ਹੀ ਨਹੀਂ ਨਿਕਲਿਆ।
ਹਾਂਜੀ।
ਉਹ ਸਾਰਾ ਕੁਝ ਵੀ ਇਸ ਕਣਕ ਨੇ ਆਪਣੇ ਉੱਤੇ ਝੱਲਿਆ ਤੇ ਆਹ ਤੁਹਾਡੇ ਸਾਹਮਣੇ ਆ ਕਣਕ ਗੱਲਾਂ ਕਰਾਉਂਦੀ ਪਈ ਆ। ਤਾਂ 826 22 ਨਵੰਬਰ ਦੇ ਆਸੇ-ਪਾਸੇ ਬੀਜੀ ਗਈ। ਤੇ ਵੀਰੇ ਬੀ ਕਿੰਨਾ ਕੁ ਪਾਤਾ ਸੀ ਕਿੱਲੇ ਦਾ?
40 ਕਿੱਲੋ ਪਾਈ।
40 ਕਿਲੋ ਬੀ ਪਾਇਆ। ਤੇ ਕੈਮੀਕਲ ਖੇਤੀ ਤਹਿਤ ਬੀਜੀ ਆ, ਤੁਸੀਂ ਡੀਏਪੀ ਵੀ ਪਾਈ ਹੋਣੀ ਆ?
ਡੀਏਪੀ ਇੱਕ ਗੱਟਾ ਪਾਇਆ ਜੀ।
ਇੱਕ ਗੱਟਾ ਡੀਏਪੀ ਪਾਤਾ। ਇਹਦੇ ਇਲਾਵਾ ਪਾਲਣ ਪੋਸ਼ਣ ਦੌਰਾਨ ਇਹਨੂੰ ਸਭ ਤੋਂ ਮੇਨ ਗੱਲ ਆ ਪਹਿਲੇ ਪਾਣੀ ਦੀ। ਬਾਈ ਸਾਰੇ ਧਿਆਨ ਨਾਲ ਸੁਣ ਲਓ, ਕਣਕ ਨੂੰ ਪਹਿਲਾ ਪਾਣੀ ਉਦੋਂ ਲੱਗਣਾ ਚਾਹੀਦਾ ਜਦੋਂ ਕਣਕ ਮੰਗੇ, ਠੀਕ ਹੈ।
ਹਾਂਜੀ ਹਾਂਜੀ।
ਚਾਹੇ ਤੁਹਾਡੀ ਵਾਹ ਕੇ ਬੀਜੀ ਆ, ਚਾਹੇ ਤੁਹਾਡੀ ਕਣਕ mulching ਵਾਲੀ ਆ, ਚਾਹੇ ਹੈਪੀ ਸੀਡਰ ਵਾਲੀ ਆ, ਚਾਹੇ ਰੋਟਾਵੇਟਰ ਵਾਲੀ ਆ, ਚਾਹੇ ਸੁਪਰ ਸੀਡਰ ਵਾਲੀ ਆ। ਕਣਕ ਉੱਗਣ ਤੋਂ 5 ਦਿਨਾਂ ਬਾਅਦ ਪਾਣੀ ਮੰਗ ਲੇ ਤਾਂ 5 ਦਿਨਾਂ ਬਾਅਦ ਲਾ ਦਿਓ, ਤੇ ਜੇ 50 ਦਿਨਾਂ ਬਾਅਦ ਮੰਗੇ ਤਾਂ 50 ਦਿਨਾਂ ਬਾਅਦ ਲਾ ਦਿਓ। ਪਰ ਜਿਹੜਾ ਯੂਨੀਵਰਸਿਟੀ ਕਹਿੰਦੀ ਹੈ 21ਵੇਂ 28ਵੇਂ ਦਿਨ ਪਾਣੀ ਲਾਓ, ਉਹ ਗਲਤ ਗੱਲ ਆ। ਉੱਕਾ ਹੀ ਉਦਾਂ ਦੇ ਮਗਰ ਲੱਗਣ ਦੀ ਲੋੜ ਨਹੀਂ। ਉਹ ਇਹ ਕਿਉਂ ਕਹਿੰਦੇ ਆ, ਉਹਦਾ ਫਾਇਦਾ ਕਿਹਨੂੰ ਹੁੰਦਾ ਤੇ ਉਹਨਾਂ ਨੂੰ ਇਹ ਸਿਫਾਰਿਸ਼ ਕਰਨ ਦਾ ਕੀ ਮਿਲਦਾ, ਇਹ ਸਵਾਲ ਤੁਸੀਂ ਯੂਨੀਵਰਸਿਟੀ ਨੂੰ ਕਰਿਓ, ਮੈਂ ਤਾਂ ਨਹੀਂ ਕਰਾਂਗਾ, ਕਿਉਂਕਿ ਮੈਂ ਕਰਦਾ ਤੇ ਮੇਰੇ ਉੱਤੇ ਇੱਕ ਕੇਸ ਪਹਿਲਾਂ ਹੀ ਠੋਕਿਆ ਹੋਇਆ ਉਹਨਾਂ ਨੇ, ਤੇ ਇੱਕ ਅੱਧਾ ਹੋਰ ਠੋਕ ਦੇਣਗੇ, ਮੈਂ ਕਿੰਨੇ ਕੁ ਭੁਗਤੂੰ, ਠੀਕ ਹੈ।
ਠੀਕ।
ਤਾਂ ਹੁਣ ਇਹ ਜਿਹੜੀ ਕਣਕ ਹੈ ਇਹਨੂੰ ਪਹਿਲਾ ਪਾਣੀ ਕਿੰਨਵੇਂ ਦਿਨ ਲੱਗਿਆ ਸੀ?
ਪਹਿਲਾ ਪਾਣੀ ਦੂਜੇ ਤੀਜੇ ਦਿਨ ਹੀ ਲਾਤਾ ਜੀ, ਠੀਕ ਠੀਕ ਕਰਕੇ ਪਰਾਲੀ ਉਗਾਉਣ ਵਾਲਾ।
ਉਹ ਤਾਂ ਹੋ ਗਿਆ ਉਗਾਉਣ ਵਾਸਤੇ, ਹਾਂ, ਉੱਗਣ ਤੋਂ ਬਾਅਦ, ਠੀਕ ਹੈ।
ਬਾਕੀ ਦਾ ਜੀ ਉਹ 50 ਦਿਨ ਤੋਂ ਲਾਏ।
ਤਾਂ ਬਈ ਇੱਕ ਤਾਂ ਕਣਕ ਦਾ ਛੱਟਾ ਦੇਣ ਸਾਰ ਉਗਾਉਣ ਵਾਸਤੇ, ਨਮੀ ਦੇਣ ਵਾਸਤੇ ਆਪਾਂ ਪਾਣੀ ਲਾ ਦੇਈਦਾ, ਠੀਕ ਹੈ, ਉਹਨੂੰ ਤਾਂ ਆਪਾਂ ਮੰਨਾਂਗੇ ਰੌਣੀ। ਤੇ ਜਿਹੜਾ ਉੱਗਣ ਤੋਂ ਬਾਅਦ ਪਹਿਲਾ ਪਾਣੀ ਲੱਗਿਆ, ਉਹ ਇਹਨੂੰ ਲੱਗਿਆ 50ਵੇਂ ਦਿਨ ਲਗਭਗ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹੋਰ ਇਹਨੂੰ ਕਿੰਨੇ ਪਾਣੀ ਲੱਗ ਗਏ ਬਾਈ, ਤੇ ਯੂਰੀਆ ਕਿੰਨੀ ਕੁ ਲੱਗ ਗਈ?
ਯੂਰੀਆ ਜੀ 3 ਗੱਟੇ ਲੱਗ ਗਏ,
3 ਗੱਟੇ ਲੱਗ ਗਏ। ਤੇ ਪਾਣੀ ਕਿੰਨੇ ਲੱਗ ਗਏ ਹੁਣ ਤੱਕ ਇਹਨੂੰ?
ਪਾਣੀ 2 ਲੱਗ ਗਏ।
2 ਹੋਰ ਲੱਗ ਗਏ ਕਿ ਕੁੱਲ 2?
ਨਹੀਂ, ਪਹਿਲਾਂ ਹੀ ਲੱਗਿਆ ਜੀ, ਇੱਕ ਹੀ ਲੱਗਿਆ ਸਮਝ ਲਓ, ਇੱਕ ਤਾਂ ਉਹ ਆਪਣਾ ਉਗਾਉਣ ਵਾਲਾ।
ਇੱਕ ਅੱਛਾ, ਇੱਕ ਪਾਣੀ ਤੇ ਖੜੀ ਆ ਕਣਕ ਬਈ ਇਹ।
ਹਾਂਜੀ
ਇੱਕ ਪਾਣੀ ਤੇ ਕਣਕ ਖੜੀ ਆ, ਦੂਜਾ ਪਾਣੀ ਜਿਹੜਾ ਹੈਗਾ ਉਹ ਹੁਣ ਲੱਗੂਗਾ ਤੇ ਤੀਜਾ ਪਾਣੀ ਇਸ ਕਣਕ ਨੂੰ ਆਖਰੀ ਪਾਣੀ ਹੋਊਗਾ ਜਿਹੜਾ ਲੱਗੂਗਾ ਬਾਈ ਜੀ ਦੋਧੇ ਵਾਲੀ ਸਟੇਜ ਤੇ, ਜਦੋਂ ਦੋਧਾ ਭਰਨਾ ਸ਼ੁਰੂ ਹੋ ਗਿਆ।
ਹਾਂਜੀ।
ਤਾਂ ਕੁੱਲ ਮਿਲਾ ਕੇ ਇਹਨੂੰ ਹਾਲੇ ਤੱਕ ਇੱਕ ਪਾਣੀ ਲੱਗਿਆ। ਤੇ ਜਿਹੜੀਆਂ ਲੋਕਾਂ ਨੇ ਵਾਹ ਕੇ ਬੀਜੀਆਂ ਕਣਕਾਂ, ਉਹਨਾਂ ਨੂੰ ਕਿੰਨਵੇਂ ਕਿੰਨਵਾਂ ਪਾਣੀ ਲੱਗ ਚੁੱਕਿਆ ਹੋਊਗਾ ਜੀ? ਦੋ ਦੋ ਉਹਨੂੰ ਪਾਣੀ ਲੱਗ ਚੁੱਕੇ ਆ। ਤਾਂ ਇਹਦਾ ਮਤਲਬ ਹੈ ਕਿ ਇਹ ਕਣਕ ਨੇ ਇੱਕ ਪਾਣੀ ਆਪਣਾ ਬਚਾਤਾ। ਸੋ ਬਾਈ ਜੀ, ਉਹ ਕਣਕ ਤੁਹਾਡੇ ਖੇਤ 'ਚ ਖੜੀ ਆ, ਇਹਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਪਛਤਾਵਾ ਤਾਂ ਨਹੀਂ ਹੋ ਰਿਹਾ ਵੀ ਕੀ ਆ ਗਲਤੀ ਆ ਕੰਮ ਕਰ ਲਿਆ ਯਾਰ?
ਨਹੀਂ, ਪਛਤਾਵਾ ਤਾਂ ਕਾਹਦਾ, ਸਗੋਂ ਸਾਨੂੰ ਵਧੀਆ ਲੱਗਦਾ ਵੀ ਗਾਂਹ ਨੂੰ ਹੋਰ ਵੀ ਬੀਜਾਂਗੇ।
ਹੈ ਹੋਰ ਵੀ ਬੀਜਾਂਗੇ।
ਹਾਂ।
ਸੋ ਇਹਦੇ ਵਿੱਚ ਚਲੋ ਤੁਸੀਂ ਕਿਸਾਨ ਆ, ਜਿਹੜਾ ਮੇਰੇ ਵਰਗੇ ਬੰਦੇ ਆ ਉਹ ਤਾਂ ਤੁਰੇ ਫਿਰਦੇ ਆ, ਭਾਵੇਂ ਮੇਰਾ 19 ਸਾਲਾਂ ਦਾ ਤਜਰਬਾ, ਪਰ ਮੈਂ ਖੇਤੀ ਨਹੀਂ ਕਰਦਾ, ਮੇਰੇ ਕੋਲੇ ਖੇਤੀ ਹੈ ਨਹੀਂ। ਤੁਸੀਂ ਕਿਸਾਨ ਆ, ਮੈਨੂੰ ਇਹ ਤਕਨੀਕ ਪਤਾ ਲੱਗੀ ਸਰਦਾਰ ਗਿਆਨ ਸਿੰਘ ਤੋਂ ਤੇ ਮੈਨੂੰ ਲੱਗਿਆ ਵੀ ਇਹ ਸਾਰੇ ਕਿਸਾਨਾਂ ਤੱਕ ਪਹੁੰਚਣੀ ਚਾਹੀਦੀ ਆ ਤੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚਾਉਣ ਵਾਲਾ ਕੰਮ ਕੀਤਾ ਤੇ ਉਹਨੂੰ ਤੁਸੀਂ ਉਹਦੇ ਤੇ ਮੇਰੀ ਗੱਲ ਤੇ ਭਰੋਸਾ ਕੀਤਾ ਤੇ ਤੁਸੀਂ ਸਾਰਿਆਂ ਨੇ ਉਹਨੂੰ ਵੱਡੇ ਪੱਧਰ ਤੇ ਅਪਣਾਇਆ। ਹੁਣ ਜਦੋਂ ਤੁਸੀਂ ਛੱਟਾ ਦੇਣ ਤੋਂ ਬਾਅਦ ਇਹਦੇ ਵਿੱਚ ਬਿਜਾਈ ਕੀਤੀ ਤਾਂ ਤੁਹਾਨੂੰ ਮੇਨ ਕੋਈ ਇਹਦੇ ਚ ਕਮੀ ਬਿਜਾਈ ਦੇ ਵਿੱਚ ਨਜ਼ਰ ਆਈ ਹੋਵੇ, ਉਹ ਮਾੜਾ ਜਿਹਾ ਦੱਸ ਦਿਓ।
ਹਾਂਜੀ। ਨਹੀਂ, ਕਮੀ ਤਾਂ ਕੋਈ ਨਹੀਂ ਆਈ ਇਹਦੇ ਵਿੱਚ।
ਹਾਂ,
ਇੰਨਾ ਕੁ ਸੀਗਾ ਵੀ ਪਹਿਲੀ ਵਾਰ ਅਸੀਂ ਬੀਜੀ ਕਰਕੇ ਵੀ ਪਰਾਲੀ ਥੋੜ੍ਹੀ ਜਿਹੀ ਜ਼ਿਆਦਾ ਕਰਕੇ।
ਪਰਾਲੀ ਨਹੀਂ ਸੰਭਲੀ ਥੋਥੋਂ, ਲੋਟ ਨਹੀਂ ਆਇਆ ਕੰਮ।
ਹਾਂ, ਪਰਾਲੀ ਨਹੀਂ।
ਦੇਖੋ ਬਾਈ ਜੀ, ਇਹਨਾਂ ਦਾ ਜਿਹੜਾ ਸੀਗਾ ਝੋਨਾ ਉਹ ਸੀਗਾ ਡੋਗਰ ਪੂਸਾ, ਜਿਹਨੂੰ ਪੀਲੀ ਪੂਸਾ ਵੀ ਕਹਿੰਦੇ ਆ, ਐਡਾ ਐਡਾ ਝੋਨਾ ਹੁੰਦਾ, ਠੀਕ ਹੈ, ਜਾਣੀ ਕਿ ਉਹਦਾ ਪਰਾਲ ਵੱਧ ਸੀ। ਹਾਲਾਂਕਿ mulching ਵਾਲੀ ਕਣਕ ਨੂੰ ਵੱਧ ਪਰਾਲ ਹੀ ਚਾਹੀਦਾ, ਪਰ ਇੱਕ ਥੋੜੀ ਜਿਹੀ ਇਹਨਾਂ ਤੋਂ ਕਮੀ ਰਹਿ ਗਈ। ਜਦੋਂ ਪਾਲਾਂ ਖਿਲਾਰ ਕੇ ਛੱਟਾ ਦੇਣ ਤੋਂ ਬਾਅਦ ਰੀਪਰ ਫੇਰਿਆ ਤਾਂ ਰੀਪਰ ਇਹਨਾਂ ਨੇ ਥੋੜਾ ਜਿਹਾ ਥੱਲੇ ਲਾ ਕੇ ਨੀਵਾਂ ਕਰਕੇ ਫੇਰਤਾ, ਤਾਂ 4 ਇੰਚ ਚੱਕ ਕੇ ਫੇਰਨਾ ਹੁੰਦਾ ਬਾਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ 4 ਇੰਚ ਚੱਕ ਕੇ ਰੀਪਰ ਮਾਰਦੇ ਆ ਤਾਂ ਮਿੱਟੀ ਨਹੀਂ ਹਿਲਦੀ, ਬਲੇਡ ਮਿੱਟੀ 'ਚ ਨਹੀਂ ਵੱਜਦਾ ਤੇ ਦਾਣੇ ਨਹੀਂ ਖਿੱਲਰਦੇ ਆਸੇ-ਪਾਸੇ, ਠੀਕ ਹੈ। ਤਾਂ ਉਹਦੇ ਕਰਕੇ ਵੀ ਨੀਵਾਂ ਲੱਗ ਗਿਆ ਜਿੱਥੇ ਜਿੱਥੇ, ਉੱਥੇ ਦਾਣੇ ਇੱਧਰ ਉੱਧਰ ਹੋ ਗਏ ਤੇ ਕਿਤੇ ਕਿਤੇ ਛੋਟੇ ਛੋਟੇ ਡੱਬ ਵਾਹਣ ਦੇ ਵਿੱਚ ਰਹਿ ਗਏ ਆ। ਪਰ ਬਾਵਜੂਦ ਇਹਦੇ ਕਣਕ ਜਾਂ ਤਾਂ ਦੂਜਿਆਂ ਦੇ ਬਰਾਬਰ ਝੜੂਗੀ ਤੇ ਜਾਂ ਕੁਆਂਟਲ 2 ਕੁਆਂਟਲ ਵੱਧ ਝੜੂਗੀ, ਇਹ ਗੱਲ ਪੱਕੀ ਹੈ। ਤੇ ਬਾਈ ਜੀ, ਤੁਸੀਂ ਸਾਰੇ ਪਿੰਡ ਦੇ ਵਾਸੀ ਹੋ ਤੇ ਤੁਸੀਂ ਅੱਜ ਇੱਥੇ ਮੌਜੂਦ ਹੋ, ਜਾਗਰੂਕ ਕਿਸਾਨ ਹੋ, ਤੁਹਾਨੂੰ ਕੀ ਲੱਗਦਾ ਵੀ ਬਾਈ ਵੀਰ ਭਾਣ ਨੇ ਜਿਹੜਾ ਇਹ ਉਪਰਾਲਾ ਕੀਤਾ, ਪ੍ਰਧਾਨ ਜੀਆਂ ਨੇ ਕੀਤਾ, ਇਹ ਕੁੱਲ ਮਿਲਾ ਕੇ ਕਿਸਾਨ ਹਿੱਤ 'ਚ?
ਝਾੜ ਉਹਨਾਂ ਦੇ ਦੇਗੀ ਤਾਂ ਠੀਕ ਆ। ਤੇ ਪ੍ਰਧਾਨ ਜੀ, ਤੁਹਾਨੂੰ ਕਿੰਨਾ ਝਾੜ ਮਿਲ ਗਿਆ ਸੀ ਪਿਛਲੀ ਵਾਰੀ?
60 ਮਣ ਨਿਕਲਿਆ ਸੀ ਜੀ ਪਰ ਏਕੜ।
60 ਮਣ ਨਿਕਲਿਆ ਸੀਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੰਨਾ ਕੀ ਨਿਕਲਦਾ ਬਾਈ? ਠੀਕ ਆ, 55 60 ਮਣ ਹੀ ਆ, ਗੱਪ ਜਿੰਨੇ ਮਰਜ਼ੀ ਮਾਰ ਲਓ,
ਹਾਂਜੀ,
ਨਹੀਂ, ਦੂਸਰੇ ਨਾਲੋਂ ਵੱਧ ਨਿਕਲੀ।
ਹਨਾ
ਪਿਛਲੇ ਤਾਂ ਵਾਰ ਤਾਂ ਝਾੜ ਘੱਟ ਸੀਗਾ ਜੀ।
ਜੀ।
ਹਾਂ ਹਾਂ।
ਜੀ, ਤਾਂ 60 ਮਣ ਝਾੜ ਨਿਕਲਿਆ ਬਾਈ। ਇਹਦੇ ਵਿੱਚ ਕੋਈ ਤੱਤਾਂ ਤੁੱਤਾਂ ਵਾਲੀ ਸਪਰੇਅ ਕਰਨੀ ਪਈ ਹੈ?
ਨਹੀਂ, ਕੋਈ ਨਹੀਂ ਕੀਤੀ।
ਕੋਈ ਗੁੱਲੀ ਡੰਡਾ ਉੱਗਿਆ ਇਹਦੇ ਚ?
ਗੁੱਲੀ ਡੰਡਾ ਉੱਗਿਆ ਸੀ ਥੋੜਾ ਥੋੜਾ ਜੀ, ਸਪਰੇਅ ਕੀਤੀ ਸੀ।
ਅੱਛਾ, ਇੱਕ ਗੁੱਲੀ ਡੰਡੇ ਵਾਲੀ ਕੀਤੀ ਹੈ।
ਹਾਂਜੀ।
ਇੱਕ ਨਾਲ ਸਰ ਗਿਆ ਕਿ ਦੋ ਤਿੰਨ ਕਰਨੀਆਂ ਪਈਆਂ?
ਨਹੀਂ, ਇੱਕ ਨਾਲ ਹੀ ਸਰ ਗਈ।
ਇੱਕ ਨਾਲ ਹੀ ਸਰ ਗਿਆ। ਤਾਂ ਕੋਈ ਜ਼ਿੰਕ, ਮੈਗਨੀਜ਼, ਕੈਲਸ਼ੀਅਮ, ਮੈਗਨੀਸ਼ੀਅਮ ਕੋਈ ਨਹੀਂ, ਆਇਰਨ, ਕਾਪਰ ਕੁਛ ਨਹੀਂ ਕਰਨਾ ਪਿਆ।
ਨਾ ਜੀ। ਨਾ ਜੀ, ਕੋਈ ਚੀਜ਼ ਨਹੀਂ ਪਾਈ। ਨਾ, ਕੋਈ ਨਹੀਂ ਪਾਇਆ।
ਤਾਂ ਮਤਲਬ ਜੇ ਮੈਂ ਹੁਣ ਗੱਲ ਕਰਾਂ ਤਾਂ 3 ਗੱਟੇ ਯੂਰੀਆ ਲੱਗਿਆ, 900 ਰੁਪਿਆ ਹੋ ਗਿਆ।
ਹਾਂਜੀ।
ਬਿਲਕੁਲ।
ਇਹਦੇ ਇਲਾਵਾ ਇੱਕ ਤੁਹਾਡੀ ਕੱਖਾਂ ਵਾਲੀ ਹੋ ਗਈ, ਕਿੰਨੇ ਪੈਸੇ ਹੋ ਗਏ ਉਹਦੇ?
ਹਾਂਜੀ। ਯਾ ਹਾਂਜੀ, 500-600 ਹੋ ਗਿਆ।
400-500, 600 ਹੋ ਗਿਆ, 9 ਤੇ 6 1500 ਰੁਪਿਆ। ਤਾਂ ਇਹਦਾ ਮਤਲਬ 40 50 ਕਿਲੋ DAP, 15 ਤੇ 14 39,
ਹਾਂਜੀ। 29, 15, 14, 29
29, 2900 ਰੁਪਿਆ ਕਿੱਲੇ ਦੇ ਵਿੱਚ ਇਹ ਕਣਕ ਇੱਥੇ ਖੜੀ ਆ।
ਖਰਚਾ ਹੋ ਗਿਆ। ਖੜੀ ਹੈ ਜੀ।
ਤੇ ਜਿਹੜੇ ਜਿਨ੍ਹਾਂ ਨੇ ਵਾਹ ਕੇ ਬੀਜੀ ਆ, ਉਹਨਾਂ ਦਾ ਬਈ 5000 ਤੋਂ ਲੈ ਕੇ 6000 ਰੁਪਿਆ ਕਿੱਲਾ ਤਾਂ ਖਰਚ ਆਊਗਾ।
ਬਿਲਕੁਲ ਖਰਚਾ ਹੋਇਆ।
ਇੱਕ ਤਾਂ ਬਾਈ ਘੱਟੋ ਘੱਟ 2100 ਰੁਪਿਆ ਕਿੱਲਾ ਉਹੀ ਫਾਇਦੇ ਚ ਆ, ਕੁਆਂਟਲ ਕਣਕ ਇਹਦੀ ਉਹੀ ਵੱਧ ਗਈ ਤੇ ਕੁਆਂਟਲ ਇਹਦੀ ਊਂ ਵਿੱਚੋਂ ਵੱਧ ਝੜੂ ਘੱਟੋ ਘੱਟ, ਠੀਕ ਹੈ।
ਉਹ ਵਿੱਚ ਵੱਧ ਗਈ, ਵੱਧ ਗਈ। ਬਿਲਕੁਲ।
ਤੇ ਜੇ ਬਰਾਬਰ ਵੀ ਆ ਗਈ ਤਾਂ ਇੱਕ ਕੁਆਂਟਲ ਇਹ ਫਾਇਦੇ ਚ ਆ।
ਹੂੰ ਹੂੰ ਹੂੰ।
ਤਾਂ ਇਹ ਜਿਹੜੀ ਤਕਨੀਕ ਆ ਗਿਆਨ ਵਿਧੀ mulching wali kanak, ਇਹ ਪੰਜਾਬ ਦੇ ਇੱਕ ਕਿਸਾਨ ਸਰਦਾਰ ਗਿਆਨ ਸਿੰਘ ਦੀ ਖੋਜ ਆ। 2017 ਚ ਉਹਨਾਂ ਨੇ ਪਹਿਲੀ ਵਾਰੀ ਇਸ ਤਕਨੀਕ ਨਾਲ ਕਣਕ ਬੀਜੀ ਸੀ। ਤੇ ਚੱਲ ਸੋ ਚੱਲ ਜਦੋਂ ਮੈਨੂੰ ਪਤਾ ਲੱਗਿਆ, ਆਪਾਂ ਇਹਦਾ ਪ੍ਰਚਾਰ ਪ੍ਰਸਾਰ ਕੀਤਾ। ਤੇ ਇਕੱਲੇ ਪੰਜਾਬ 'ਚ ਨਹੀਂ ਜੀ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਇੱਥੋਂ ਤੱਕ ਕਿ ਪਾਕਿਸਤਾਨ 'ਚ ਵੀ ਇਹ ਕਣਕ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਇਸ ਤਰੀਕੇ ਨਾਲ ਬੀਜੀ ਜਾ ਰਹੀ ਹੈ।
ਪਾਕਿਸਤਾਨ ਵੀ ਜਾ
ਸੋ ਦੋਸਤੋ, ਕਿਸਾਨ ਦੇ ਕੰਮ ਤਾਂ ਕਿਸਾਨ ਦਾ ਤਜਰਬਾ ਹੀ ਆਉਣਾ, ਠੀਕ ਹੈ। ਸੋ ਕਿਸਾਨਾਂ ਨੂੰ ਚਾਹੀਦਾ ਕਿ ਉਹ ਇੱਕ ਦੂਜੇ ਤੇ ਭਰੋਸਾ ਕਰਿਆ ਕਰਨ, ਇੱਕ ਦੂਜੇ ਤੋਂ ਕੋਈ ਲੁੱਕ ਨਾ ਰੱਖਿਆ ਕਰਨ, ਕਿਉਂਕਿ ਜੇ ਅਸੀਂ ਇੱਕ ਦੂਜੇ ਨਾਲ ਤੋਂ ਲਕੋ ਰੱਖਾਂਗੇ, ਇੱਕ ਦੂਜੇ ਨਾਲ ਖੋਟ ਰੱਖਾਂਗੇ, ਤੇ ਫਿਰ ਬਾਈ ਮੋਦੀ ਕਿਹਦਾ ਸਕਾ, ਠੀਕ ਆ।
ਬਿਲਕੁਲ।
ਜੇ ਅਸੀਂ ਆਪ ਹੀ ਨਹੀਂ ਇੱਕ ਦੂਜੇ ਨਾਲ ਲਾ ਕੇ ਖਾ ਸਕਦੇ। ਹੁਣ ਕਈ ਬੰਦੇ ਇਹੋ ਜਿਹੇ ਸਪਰੇਅ ਲੈ ਕੇ ਆਉਂਦੇ ਆ, ਕੋਈ ਉਹਨੂੰ ਪਹਿਲਾਂ ਹੋਰ ਡੱਬੇ 'ਚ ਲੱਦਦੇ ਆ ਹੈ, ਤੇ ਫਿਰ ਉਹਨੂੰ ਖੇਤ ਲੈ ਕੇ ਜਾਂਦੇ ਆ, ਤੇ ਖੇਤ ਦਾ ਗੁਆਂਢੀ ਨਾ ਦੇਖ ਲੈ ਵੀ ਕਿਹੜੀ ਕਰਦਾ ਇਹ, ਉਹ ਹੁਣ ਦੂਜੀ ਕਰੂ ਜਿਹਦੇ ਡੱਬੇ 'ਚ ਲੱਦਿਆ, ਠੀਕ ਹੈ। ਤੇ ਡੱਬੇ ਦੇ ਅੰਦਰ ਆਪ ਹੋਰ ਪਾਈ ਹੁੰਦੀ ਆ। ਤੇ ਬਈ ਜੇ ਇਹ ਬੇਈਮਾਨੀਆਂ ਸਾਡੇ ਵਿੱਚ ਰਹਿਣਗੀਆਂ ਤੇ ਯਾਰ ਫਿਰ ਮੋਦੀ ਨਾਲ ਕਾਹਦਾ ਰੋਸ ਆਪਣਾ, ਉਹ ਤੁਹਾਡਾ ਲੱਗਦਾ ਵੀ ਕੀ ਆ, ਠੀਕ ਹੈ। ਉਹ ਤਾਂ ਗੁਜਰਾਤ ਦਾ ਵਪਾਰੀਆਂ ਦਾ ਬੰਦਾ, ਤੇ ਉਹਨੂੰ ਕੀ ਤਰਸ ਆਊਗਾ ਸਾਡੇ ਤੇ, ਜਦੋਂ ਅਸੀਂ ਆਪ ਹੀ ਨਹੀਂ ਇੱਕ ਦੂਜੇ ਤੇ ਭਰੋਸਾ ਕਰਦੇ, ਇੱਕ ਦੂਜੇ ਦੀ ਹਾਮੀ ਓਟਦੇ। ਸੋ ਇਹ ਜੋ ਤਕਨੀਕ ਆ ਬਾਈ ਜੀ, ਇਹ 101% ਕਾਮਯਾਬ ਆ। ਪ੍ਰਧਾਨ ਜੀ ਨੇ ਆਪਣੇ ਖੇਤ ਪਹਿਲਾਂ 1 ਏਕੜ ਤੇ ਟਰਾਇਲ ਕੀਤਾ ਸੀਗਾ ਤੇ ਇਹਨੂੰ ਐਤਕੀ 36 ਏਕੜਾਂ 'ਚ ਲੈ ਗਏ। ਪ੍ਰਧਾਨ ਜੀ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹ ਸੁਨੇਹਾ ਦੇਵਾਂਗਾ ਜੀ ਵੀ ਵਾਤਾਵਰਨ ਨੂੰ ਬਚਾਉਣਾ, ਤੁਸੀਂ ਕਿਸਾਨ ਨੂੰ ਬਚਾਉਣਾ, ਇਹ ਤਕਨੀਕ ਪਹਿਲ ਦੇ ਆਧਾਰ ਤੇ ਅਪਣਾਉਣੀ ਪਊਗੀ। ਜਿਹੜੀ ਚੀਜ਼ ਨੂੰ ਤੁਸੀਂ ਅੱਗ ਲਾਉਂਦੇ ਹੋ, ਤੁਹਾਡੇ ਖੇਤ ਦੇ ਵਿੱਚ ਹੀ ਹੌਲੀ ਹੌਲੀ ਜਦੋਂ ਤੁਸੀਂ ਪਾਣੀ ਲਾਓਗੇ, ਉਦੋਂ ਨਾਲ ਦੀ ਨਾਲ ਹੀ ਜਿਹੜਾ ਇਹਦਾ ਰੇਹ ਆ ਉਹ ਤੁਹਾਡੀਆਂ ਜੜ੍ਹਾਂ ਤੱਕ ਪਹੁੰਚੀ ਜਾਂਦਾ। ਔਰ ਜਿਹੜਾ ਇਹਦੇ ਨਾਲ ਆ ਵਾਤਾਵਰਨ ਦਾ ਜਿਹੜੀ ਸਵੱਛਤਾ ਹੈ, ਜੇ ਤੁਸੀਂ ਵਾਤਾਵਰਨ ਨੂੰ ਬਚਾਓਗੇ ਤੇ ਤੁਸੀਂ ਆਪਦੀ ਰਾਖੀ ਜਿਹੜੀ ਤੁਸੀਂ ਜਿਹੜੀਆਂ ਬਹੁਤੀਆਂ ਬਿਮਾਰੀਆਂ ਨੇ ਧੂਏ ਕਾਰਨ ਹੀ ਹੁੰਦੀਆਂ। ਤੁਸੀਂ ਬੇਸ਼ੱਕ ਆਖੀ ਜਾਓ ਜੀ ਅੱਗ ਸਾਡੀ ਵੱਖਰੀ ਗੱਲ ਹੈ ਜਥੇਬੰਦੀਆਂ ਦਾ, ਪਰ ਜਿੱਥੇ ਸਰਦਾ ਉਹ ਤਾਂ ਹੁਣ ਆਪਾਂ ਨੂੰ ਆਪਣੀ ਤਕਨੀਕ ਮਿਲ ਗਈ ਹੈ ਤੇ ਫਿਰ ਅਸੀਂ ਕਿਉਂ ਦੂਸਰੇ ਪਾਸੇ ਜਾਂਦੇ ਹਾਂ?
ਹੂੰ
ਇਸ ਪਾਸੇ ਆਉਣਾ ਚਾਹੀਦਾ।
ਬਿਲਕੁਲ
ਪਿਛਲੀ ਵਾਰੀ ਅਸੀਂ ਇਹ ਵੱਡੀ ਪੱਧਰ ਤੇ ਜਦੋਂ ਗਿਆਨ ਗੋਸ਼ਟੀਆਂ ਵਿੱਚ ਵੀ, ਡੀਸੀ ਦੀ ਮੀਟਿੰਗ ਦੇ ਵਿੱਚ ਵੀ ਮੈਂ ਇਹ ਗੱਲਾਂ ਦਾ ਸੁਨੇਹਾ ਦਿੱਤਾ ਔਰ ਉੱਥੇ ਹੋਰ ਸਾਡੇ ਕਿਤੇ ਇਕੱਠ ਵੱਠ ਦੇ ਵਿੱਚ ਬਾਊ ਅਸ਼ੋਕ ਕੁਮਾਰ ਜੀ ਸਾਡੇ ਇੱਥੋਂ ਦੇ ਮਾਣੂਕਿਆਂ ਦੇ ਚੰਗੇ ਆੜ੍ਹਤੀਏ ਹੈ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਬੜੀ ਦਿਲਚਸਪੀ ਨਾਲ ਮੇਰੀ ਗੱਲ ਸੁਣੀ।
ਜੀ,
ਇਹ ਵੀ ਉਹਨਾਂ ਨਾਲ ਆਵਾਜਾਈ ਵੀ ਉਹਨਾਂ ਨੇ ਕਿਸਾਨਾਂ ਨਾਲ ਸਾਰੀ ਇਸ ਤੇ ਗੱਲ ਕੀਤੀ ਹੈ। ਥੋੜ੍ਹੀ ਥੋੜ੍ਹੀ ਕਣਕ ਉਹਨਾਂ ਨੇ ਇਹ ਕਹਿ ਕੇ ਬਿਜਾਈ, ਇੱਥੋਂ ਤੱਕ ਬਿਜਾਈ ਹੈ ਕਿ ਇਹਦੀ ਜ਼ਿੰਮੇਵਾਰੀ ਮੇਰੀ ਹੈ, ਜੇ ਤੁਹਾਡੀ ਕਣਕ ਘੱਟ ਨਿਕਲੇਗੀ ਤਾਂ ਮੈਥੋਂ ਲੈ ਲਿਓ। ਇਸ ਮੈਂ ਤੁਹਾਨੂੰ ਜਾਣਕਾਰੀ ਦੇਵਾਂ, ਇਹ ਕਣਕ ਹੈ ਜਿੰਨੇ ਉੱਤੇ ਜਿਹੜੀਆਂ ਹੋਰ ਸਪਰੇਆਂ ਵਗੈਰਾ ਉਹ ਤੋਂ ਇਹ ਮੁਫਤ ਹੈ।
ਮੁਕਤ ਹੈ।
ਔਰ ਇਹਦਾ ਜਦੋਂ ਪਤਾ ਲੱਗਿਆ, ਮੇਰੇ ਕੋਲੇ ਪਿਛਲੀ ਵਾਰੀ 1 ਕਿੱਲੇ ਦੀ ਕਣਕ ਮੇਰੇ ਕੋਲੇ ਮਸਾਂ ਖਾਣ ਜੋਗੀ ਛੱਡ ਕੇ ਲੋਕ 20 ਕੇ ਲੈ ਗਏ
ਹੂੰ
ਔਰ ਮਹਿੰਗੀ ਤੱਕ ਚੱਕਣ ਵਾਸਤੇ ਤਿਆਰ ਹੈ। ਇਹ ਦੂਸਰਿਆਂ ਦੀ ਬਜਾਏ ਇੱਕ ਕੁਦਰਤੀ ਹੈ, ਬੇਸ਼ੱਕ ਲਿਮਟ ਦੇ ਵਿੱਚ ਇਹਦੇ ਖਾਦ ਪਈ ਹੈ, ਪਰ ਦੂਸਰੀਆਂ ਜਿਹੜੀਆਂ ਜ਼ਹਿਰਾਂ ਤੋਂ ਇਹ ਮੁਕਤ ਹੈ। ਇਹ ਖਾਣ ਵਾਸਤੇ ਸਭ ਤੋਂ ਸਵੱਛ ਕਣਕ ਹੈ।
ਬਿਲਕੁਲ ਬਿਲਕੁਲ।
ਇਹ ਸਾਨੂੰ ਜ਼ਰੂਰ ਇਸ ਪਾਸੇ ਆਉਣਾ ਚਾਹੀਦਾ, ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਆਉਣ ਵਾਲੀ ਨਸਲ ਨੂੰ ਬਚਾਉਣ ਵਾਸਤੇ ਇਹ ਪਹਿਲ ਦੇ ਆਧਾਰ ਤੇ ਸਾਨੂੰ ਇਸ ਪਾਸੇ ਤੁਰਨਾ ਪਊ।
ਇੱਕ ਜਿੰਨੇ ਵੀ ਕਿਸਾਨ ਭਰਾ ਖੜੇ ਆ, ਮੈਂ ਉਹਨਾਂ ਨੂੰ ਵੀ ਧਿਆਨ ਚ ਲਿਆ ਦਿਆਂ ਤੇ ਤੁਹਾਨੂੰ ਵੀ ਦੋਸਤੋ, ਵੀ ਜਦੋਂ ਇਹਨੂੰ ਹੁਣ ਤੁਸੀਂ ਦੂਜਾ ਪਾਣੀ ਲਾਓਗੇ ਕੱਲ ਪਰਸੋਂ
ਹਾਂਜੀ,
ਹਾਂਜੀ ਹਾਂਜੀ।
ਤੱਕ, ਤੁਸੀਂ ਇੱਕ ਪਾਸੇ ਨਾ ਪਾਣੀ ਨਿਕਲਦਾ ਕਰ ਲਿਓ ਮਾੜਾ ਜਿਹਾ। ਪਹਿਲੀ ਗੱਲ ਤਾਂ ਤੁਹਾਨੂੰ ਖੇਤ 'ਚ ਹੀ ਪਾਣੀ ਦਾ ਰੰਗ ਦਿਖ ਜੂ।
ਬਿਲਕੁਲ ਜੀ।
ਕਿਹੜੇ ਰੰਗ ਦਾ ਪਾਣੀ ਹੋ ਜਾਊਗਾ? ਲਾਲ ਰੰਗ ਦਾ ਪਾਣੀ ਮਿਲੂਗਾ ਜੀ ਤੁਹਾਨੂੰ।
ਹੂੰ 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 ਹੂੰ
ਪਰਾਲੀ ਜਿਹੜੀ ਡੀਕੰਪੋਜ਼ ਹੋਈ ਆ, ਉਹਨੂੰ ਜਦੋਂ ਪਾਣੀ ਮਿਲੂਗਾ ਤੇ ਉਹ ਲਾਲ ਰੰਗ ਛੱਡੂਗੀ।
ਬਿਲਕੁਲ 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 ਬਿਲਕੁਲ।
ਇਹ ਕਿਹੜਾ ਲਾਲ ਰੰਗ ਆ? ਇਹ ਪਰਾਲੀ ਦੀ ਜਾਨ ਆ, ਇਹ ਜਿਹੜਾ ਲਾਲ ਰੰਗ ਆ।
ਹੂੰ ਹੂੰ
ਇਹੀ ਪਾਣੀ ਖਾਦ ਦੇ ਰੂਪ 'ਚ ਤੁਹਾਡੀ ਕਣਕ ਨੂੰ ਲੱਗੂਗਾ।
ਬਿਲਕੁਲ ਜਾਂਦਾ।
ਤੇ ਤੁਹਾਨੂੰ ਇੱਕ ਚੀਜ਼ ਹੋਰ ਧਿਆਨ 'ਚ ਲਿਆ ਦਿਆਂ, ਸੜਕਾਂ ਦੇ ਕਿਨਾਰਿਆਂ ਤੇ ਜਿਹੜੀਆਂ ਰੂੜੀਆਂ ਲੱਗੀਆਂ ਹੁੰਦੀਆਂ ਪਈਆਂ, ਆਪਣੇ ਘਰਾਂ ਦੇ ਰਾਹਾਂ ਦੇ ਕਿਨਾਰਿਆਂ ਤੇ ਜਿਹੜੀਆਂ ਰੂੜੀਆਂ ਲੱਗੀਆਂ ਹੁੰਦੀਆਂ, ਜਦੋਂ ਮੀਂਹ ਪੈਂਦਾ ਤੇ ਰੂੜੀ ਦੀ ਕੰਨੀ ਤੇ ਕਿਹੜਾ ਪਾਣੀ ਆ ਜਾਂਦਾ?
ਆਹ ਹੂੰ ਹਾਂ
ਉਹ ਜਿਹੜਾ ਲਾਲ ਪਾਣੀ ਹੈ ਉਹ ਰੂੜੀ ਦੀ ਜਾਨ ਹੈ, ਠੀਕ ਹੈ?
ਬਿਲਕੁਲ ਬਿਲਕੁਲ। ਤੱਤ ਹੀ ਹੈ, ਤੱਤ ਹੈ।
ਤਾਂ ਉਹੀ ਤਾਕਤ ਰੂੜੀ 'ਚ ਕਿੱਥੋਂ ਆਇਆ ਲਾਲ ਪਾਣੀ? ਪੱਠਿਆਂ 'ਚੋਂ, ਜੋ ਪਸ਼ੂਆਂ ਨੇ ਖਾਧਾ ਉਹਦੇ 'ਚੋਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਕੀ ਆ?
ਬਿਲਕੁਲ ਜੀ, ਆਪਣੇ ਚੋਂ ਪਰਾਲੀ ਚੋਂ।
ਠੀਕ ਹੈ, ਪਰਾਲੀ 'ਚੋਂ।
ਹਾਂਜੀ। ਹੂੰ
ਤਾਂ ਉਹ ਜਿਹੜਾ ਲਾਲ ਪਾਣੀ ਹੈ ਉਹ ਜਾਨ ਹੈ, ਜ਼ਮੀਨ ਨੂੰ ਤਾਕਤ ਦਿੰਦਾ ਉਹ।
ਬਿਲਕੁਲ ਬਿਲਕੁਲ
ਤਾਂ ਉਹ ਪਰਾਲੀ ਦੀ ਜਦੋਂ ਖਾਦ ਬਣਦੀ ਆ ਡੀਕੰਪੋਜ਼ ਹੋ ਹੋ ਕੇ, ਉਹ ਪਾਣੀ ਖਾਦ ਦੇ ਰੂਪ 'ਚ ਤੁਹਾਡੀ ਇਸ ਫਸਲ ਨੂੰ ਵੀ ਸਪੋਰਟ ਕਰਦਾ।
ਬਿਲਕੁਲ ਜੀ,
ਤੇ ਫਿਰ ਉੱਥੇ ਝੋਨਾ ਜਿਹੜਾ ਮੇਰਾ ਤਜਰਬਾ ਕਿਸਾਨਾਂ ਨਾਲ ਲਗਾਤਾਰ, ਪਹਿਲਾਂ ਕਣਕ ਵਧੀਆ ਹੁੰਦੀ ਆ, ਫਿਰ ਉੱਥੇ ਝੋਨਾ ਉਦੋਂ ਵਧੀਆ ਹੁੰਦਾ, ਤੇ ਅਗਲੀ ਕਣਕ ਫੇਰ ਉਦੋਂ ਵਧੀਆ ਹੁੰਦੀ ਆ।
ਵਧੀਆ ਹੋਊਗਾ ਜੀ, ਵਧੀਆ ਹੋਊਗਾ।
ਮਤਲਬ ਇੱਕ ਵਾਰ ਦੀ ਪਰਾਲੀ ਤਿੰਨ ਫਸਲਾਂ ਨੂੰ ਸਪੋਰਟ ਕਰਦੀ ਆ।
ਧਰਤੀ ਦੀ ਸਿਹਤ ਬਰਕਰਾਰ ਰਹਿੰਦੀ।
ਠੀਕ ਹੈ। ਤੇ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਵਾਰੀ ਰੂੜੀ ਪਾ ਲਓ, 3 ਸਾਲ ਪਾਉਣ ਦੀ ਲੋੜ ਨਹੀਂ।
ਬਿਲਕੁਲ। ਹੂੰ ਹੂੰ ਹੂੰ।
ਹਾਂਜੀ ਹਾਂਜੀ
ਤੇ ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜੀ ਪਰਾਲੀ ਹੈ ਰੂੜੀ ਤੋਂ ਘੱਟ ਆ?
ਬਹੁਤ ਜ਼ਿਆਦਾ ਵਧੀਆ ਜੀ।
ਇੱਕ ਤਾਂ ਤੁਸੀਂ ਪਰਾਲੀ ਰੱਖਣ ਲੱਗ ਜਾਓ ਖੇਤਾਂ 'ਚ, mulching ਵਾਲੇ ਤਰੀਕੇ ਨਾਲ ਕਣਕ ਬੀਜੋ, ਨੰਬਰ 1।
ਹੂੰ।
ਦੂਜਾ ਤੁਸੀਂ ਕਣਕ ਝੋਨਾ ਜਿਹੜਾ ਤੁਹਾਡਾ ਦੂਜਾ ਕਣਕ ਝੋਨੇ ਦਾ ਜਿਹੜਾ ਸਿਸਟਮ ਹੈ, ਉਹਦੇ ਵਿਚਾਲੇ ਤੁਸੀਂ ਹਰੀ ਖਾਦ ਬੀਜ ਕੇ ਵਾਹੁਣੀ ਸ਼ੁਰੂ ਕਰ ਦਿਓ। ਤੇ ਬਾਈ ਬਾਹਮਣੀ ਵਾਲਾ ਪਿੰਡ ਆ ਜਲਾਲਾਬਾਦ ਕੋਲੇ, ਉੱਥੇ ਕਿਸਾਨ ਨੂੰ 4 ਸਾਲ ਹੋ ਗਏ mulching ਵਾਲੀ ਕਣਕ ਬੀਜਦੇ, ਕਲਰਾਠੀ ਪੈਲੀ ਆ, ਤੇ ਚੌਥੇ ਸਾਲ ਉਹਦੇ ਵਾਹਣ 'ਚ DAP ਬੰਦ ਹੋ ਗਈ।
ਆ ਦੱਸਿਆ ਸੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਜਿਹੜਾ ਉਹਨੇ ਰਿਪੋਰਟ ਕਰਾਈ, ਰਿਪੋਰਟ ਦੇ ਵਿੱਚ ਜਿਹੜਾ ਫਾਸਫੋਰਸ ਵਾਲਾ ਖਾਨਾ ਸੀਗਾ ਉਹਦੇ ਵਿੱਚ ਜਿੰਨਾ ਚਾਹੀਦਾ ਹੁੰਦਾ ਉਦੋਂ 4 ਗੁਣਾ ਜ਼ਿਆਦਾ ਫਾਸਫੋਰਸ ਉਹਦੀ ਜ਼ਮੀਨ 'ਚ ਆਈ ਤੇ ਉਹਨੇ ਪਾਉਣੀ ਬੰਦ ਕਰਤੀ।
ਹੂੰ। ਉਹਨਾਂ ਚਾਰ ਜ਼ਿਆਦਾ ਪਈ ਸੀ। ਹੂੰ। ਬੰਦ ਕਰਤੀ ਬਿਲਕੁਲ।
ਤੁਹਾਡੀ ਕਣਕ ਐਤਕੀ 3 ਗੱਟਿਆਂ ਤੇ ਹੈ ਨਾ,
ਹੂੰ।
ਹਾਂਜੀ,
ਤੇ ਚੌਥੇ ਸਾਲ ਉਹਦੀ ਕਣਕ 35 ਕਿੱਲੋ ਤੇ ਆ, 35 ਕਿੱਲੋ ਰੇਹ ਤੇ,
ਹਾਂ, ਬਿਲਕੁਲ ਬਿਲਕੁਲ। ਹਾਂ, ਰੇਹ ਘਟਾ ਜੂਗੀ।
ਠੀਕ ਹੈ।
ਠੀਕ ਹੈ। ਤੇ ਕਲਰਾਠੇ ਵਾਹਣ ਤੇ ਸਾਰੇ ਪਿੰਡ ਨਾਲੋਂ ਵੱਧ ਕਣਕ ਉਹਦੀ ਝੜਦੀ ਆ, ਸਭ ਨਾਲੋਂ ਵੱਧ ਝੋਨਾ ਉਹਦਾ ਝੜਦਾ, ਸਿਰਫ ਤੇ ਸਿਰਫ ਇਹਦੇ ਕਰਕੇ ਕਿ ਉਹ mulching ਵਾਲੀ ਕਣਕ ਬੀਜਦਾ। mulching ਵਾਲੀ ਕਣਕ ਜ਼ਮੀਨ ਨੂੰ ਤਗੜਾ ਕਰਦੀ ਆ, ਤੇ ਜ਼ਮੀਨ ਤਗੜੀ ਹੁੰਦੀ ਆ ਤਾਂ ਫਸਲ ਤਗੜੀ ਹੁੰਦੀ ਆ, ਫਸਲ ਤਗੜੀ ਹੁੰਦੀ ਆ ਤਾਂ ਜ਼ਿਮੀਂਦਾਰ ਤਗੜਾ ਹੁੰਦਾ। ਤੇ ਆਖਰ ਦੇ ਵਿੱਚ ਫੇਰ ਉਹੀ ਗੱਲ, ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ।
ਤੇ ਅਸੀਂ ਨਸਲ।
ਜੇ ਤੁਸੀਂ ਆਪਣੀ ਗੱਲ ਕਿਸੇ ਤੋਂ ਮਨਵਾਉਣੀ ਹੈ ਤਾਂ ਤੁਹਾਡੇ ਨਾ ਜਾਨ ਹੋਣੀ ਚਾਹੀਦੀ ਹੈ ਡੌਲਿਆਂ 'ਚ, ਤੇ ਤੁਹਾਡੇ ਕੋਲੇ ਤਾਕਤ ਹੋਣੀ ਚਾਹੀਦੀ ਹੈ, ਠੀਕ ਹੈ।
ਬਿਲਕੁਲ
ਜੱਟ ਦੀ ਤਾਕਤ ਜ਼ਮੀਨ 'ਚ ਪਈ ਆ।
ਬਿਲਕੁਲ।
ਤੁਸੀਂ ਪਿਛਲੇ 60 ਸਾਲਾਂ 'ਚ ਆਪਦੀ ਜ਼ਮੀਨ ਨਾਲ ਧੱਕਾ ਕਰਕੇ ਇਹਨੂੰ ਕਮਜ਼ੋਰ ਕੀਤਾ, ਤੇ ਜ਼ਮੀਨ ਦੇ ਨਾਲ ਹੀ ਤੁਸੀਂ ਕਮਜ਼ੋਰ ਹੋਏ, ਤੇ ਅੱਜ ਤੁਸੀਂ ਕਮਜ਼ੋਰ ਹੋਏ ਵੇ ਉੱਥੇ ਬੈਠੇ ਹੋ ਤੇ ਉੱਥੇ ਤੁਸੀਂ ਆਪਣੇ ਨੌਜਵਾਨ ਮਰਵਾ ਰਹੇ ਹੋ, ਠੀਕ ਹੈ।
ਕੀਤਾ ਕੀਤਾ। ਹੂੰ ਹੂੰ ਹੂੰ। ਬਿਲਕੁਲ ਬਾਰਡਰਾਂ।
ਤੇ ਜੇ ਅਸੀਂ ਉਹੀ ਜਿਹੜਾ ਦਿਮਾਗ ਉੱਥੇ ਖਪਾ ਰਹੇ ਹਾਂ, ਜਿਹੜੀ ਆਪਦੀ ਤਾਕਤ ਉੱਥੇ ਖਪਾ ਰਹੇ ਹਾਂ, ਉਹਨੂੰ ਦਿਮਾਗ ਨੂੰ ਤੇ ਤਾਕਤ ਨੂੰ ਖੇਤਾਂ 'ਚ ਖਪਾਈਏ, ਤੇ ਅਸੀਂ ਉਂਗਲ ਨਾਲ ਹੁਕਮ ਕਰਕੇ ਆਪਦੇ ਸਾਰੇ ਕੰਮ ਕਰਾਉਣ ਦੀ ਪੋਜੀਸ਼ਨ 'ਚ ਹੋਵਾਂਗੇ। ਸਹੀ ਆ ਕਿ ਨਹੀਂ?
ਠੀਕ ਹੈ ਜੀ।
ਤਾਂ ਸਾਨੂੰ ਲੋੜ ਆ ਕਿ ਅਸੀਂ ਆਪਦੀ ਜ਼ਮੀਨ ਨੂੰ ਤਗੜੀ ਕਰੀਏ। ਜ਼ਮੀਨ ਤਗੜੀ ਹੋ ਗਈ ਤਾਂ ਆਪਾਂ ਤਗੜੇ ਹੋ ਜਾਂਗੇ, ਤੇ ਤਗੜੇ ਦਾ ਸੱਤੀ ਵੀਹ 100 ਹੁੰਦਾ, ਤੇ ਮਾੜੇ ਦੀਆਂ ਪੰਜਾਂ ਵੀਹਾਂ 100 ਵੀ ਨਹੀਂ ਬਣਦਾ ਕੋਈ, ਠੀਕ ਹੈ ਜੀ।
100, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਬਣਦਾ, ਨਹੀਂ ਬਣਦਾ, ਨਹੀਂ ਬਣਦਾ।
ਹੁਣ ਸੈਂਟਰ ਤਗੜਾ, ਸੈਂਟਰ ਨੂੰ ਸਪੋਰਟ ਕਰਨ ਵਾਲੇ ਵਪਾਰੀ ਤਗੜੇ, ਉਹ 7 ਵੀਹਾਂ ਗਿਣ ਕੇ 100 ਕਰਦੇ ਆ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਇਸ ਵੇਲੇ ਮਾੜੇ ਆ ਬਈ, ਤੇ ਆਪਣੇ ਨਾ 20 5 ਵੀਹਾਂ ਨੂੰ ਵੀ 100 ਨਹੀਂ ਮੰਨਦੇ ਉਹ, ਠੀਕ ਹੈ।
ਮਾੜੇ ਆ, ਨਹੀਂ ਮੰਨਦੇ, ਨਹੀਂ।
ਤਾਂ ਆਪਣਾ ਤਗੜਾਈ ਆ ਜਿਹੜੀ, ਆਪਣੀ ਤਗੜਾਈ ਉਹ ਜ਼ਮੀਨ 'ਚ ਆਉਣੀ ਆ ਬਈ। ਜ਼ਮੀਨ ਨੂੰ ਮਾਂ ਮੰਨ ਕੇ ਇਹਨੂੰ ਸਾਂਭਣੀ ਸ਼ੁਰੂ ਕਰ ਦਿਓ, ਇਹ ਤੁਹਾਨੂੰ ਸਾਂਭ ਲੂਗੀ। ਤੇ ਮੋਦੀ ਸ਼ੋਦੀ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਜੇ ਅਸੀਂ ਆਪਣੇ ਆਪ ਨੂੰ ਤੇ ਆਪਣੀ ਜ਼ਮੀਨ ਨੂੰ ਤਗੜੀ ਕਰ ਲਿਆ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਤੇ ਅਖੀਰ ਦੇ ਵਿੱਚ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਹਰੇਕ ਪਿੰਡ ਦੇ ਵਿੱਚ ਬਾਈ ਜੀ ਨਿਰਮਲ ਸਿੰਘ ਵਰਗੇ ਕਿਸਾਨ ਆਗੂ ਪੈਦਾ ਕਰੋ, ਜਿਹੜੇ ਖੁਦ ਮਿਸਾਲ ਬਣਦੇ ਆ ਤੇ ਹੋਰਾਂ ਨੂੰ ਪ੍ਰੇਰਿਤ ਕਰਦੇ ਆ ਕਿ ਤੁਸੀਂ ਵੀ ਸਾਰੇ ਮਿਸਾਲਾਂ ਬਣੋ। ਪਹਿਲਾਂ ਇੱਕ ਬੰਦਾ ਮਿਸਾਲ ਬਣਿਆ ਤੇ ਹੁਣ ਪਿੰਡ ਦੇ ਵਿੱਚ 5-7 ਬੰਦੇ ਹੋਰ ਵੀ ਮਿਸਾਲ ਬਣੇ ਆ।
ਬਿਲਕੁਲ ਜੀ। ਹੂੰ
ਤੇ ਜਦੋਂ ਸਾਰਾ ਪਿੰਡ ਹੀ ਮਿਸਾਲ ਬਣ ਗਿਆ ਤੇ ਫੇਰ ਤਾਂ ਕੋਈ ਦੋ ਰਾਏ ਰਹਿ ਹੀ ਨਹੀਂ ਜਾਣੀ, ਸ਼ੱਕ ਸੁਬਾ ਕੋਈ ਰਹਿ ਹੀ ਨਹੀਂ ਜਾਣੀ।
ਬਿਲਕੁਲ ਨਹੀਂ ਰਹਿੰਦੀ ਵੀਰੇ।
ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।